ਸਤਿ ਸ਼੍ਰੀ ਅਕਾਲ ਜੀ। ਇੱਕ ਕੌਲੀ ਪਾਣੀ ਦੀ, ਥੋੜਾ ਨਮਕ, ਕਾਲੀ ਮਿਰਚ ਪਾ ਕੇ ਇਹਨੂੰ ਢੱਕਤਾ, ਪਾਣੀ ਰਿੱਝਣ ਲੱਗ ਗਿਆ। ਤੇਲ ਤੇ ਇੱਕ ਕੌਲੀ ਸੂਜੀ ਦੀ ਪਾ ਕੇ ਮਿਕਸ ਕਰਕੇ ਇਹਨੂੰ ਫੇਰ ਢੱਕ ਦੇਣਾ ਦਸ ਪੰਦਰਾਂ ਮਿੰਟ ਠੰਡੀ ਹੋਣ ਤੱਕ। ਪੈਨ 'ਚ ਥੋੜ੍ਹਾ ਜਿਹਾ ਤੇਲ ਪਾਇਆ, ਮੂੰਗਫਲੀ ਪਾ ਕੇ ਰੋਸਟ ਕਰਕੇ ਕੱਢ ਲੈਣੀ ਤੇ ਇਸੇ ਪੈਨ ਦੇ ਵਿੱਚ ਫੁੱਲ ਮਖਾਣੇ ਇੱਕ ਕੌਲੀ ਆਪਾਂ ਜਿਹੜੀ ਰੋਸਟ ਕਰ ਲਈ ਆ, ਉਹ ਵੀ ਕੱਢ ਲਏ। ਦੇਸੀ ਘਿਓ ਪਾ ਕੇ ਬਦਾਮ, ਕਾਜੂ, ਭੁੱਜੇ ਹੋਏ ਛੋਲੇ, ਕਿਸ਼ਮਿਸ਼, ਸਾਰੀਆਂ ਚੀਜ਼ਾਂ ਨੂੰ ਇਹਨਾਂ ਨੂੰ ਵੀ ਇੱਦਾਂ ਆਪਾਂ ਰੋਸਟ ਕਰ ਲੈਣਾ, ਕਰਕੇ ਉਸੇ ਪਰਾਤ 'ਚ ਆਪਾਂ ਕੱਢ ਲੈਣੇ ਆ। ਤੇ ਫਿਰ ਆਪਾਂ ਜਿਹੜਾ ਆ ਆਲੂ ਉਬਾਲ ਕੇ ਇਹਦੇ ਵਿੱਚ ਪਾਏ ਪੀਸੀ ਹੋਈ ਚੀਨੀ, ਦੇਗੀ ਮਿਰਚ, ਚਾਟ ਮਸਾਲਾ, ਕਾਲੀ ਮਿਰਚ, ਕਾਲਾ ਨਮਕ ਪਾ ਕੇ ਮਿਕਸ ਕਰਤਾ। ਆਲੂ ਉਬਲੇ ਹੋਏ ਸੀ, ਕੱਦੂਕਸ ਕਰ ਲਿਆ। ਸੂਜੀ ਤੇ ਆਲੂਆਂ ਨੂੰ ਗੁੰਨ ਲਿਆ ਚੰਗੀ ਤਰ੍ਹਾਂ। ਇੱਧਰ ਆਪਾਂ ਮਸ਼ੀਨ ਨੂੰ ਜਿਹੜਾ ਤੇਲ ਲਾ ਕੇ ਚੰਗੀ ਤਰ੍ਹਾਂ ਗਰੀਸ ਕਰ ਲਿਆ। ਕੜੀ ਪੱਤਾ ਵੀ ਆਪਾਂ ਜਿਹੜਾ ਆ ਤਲ ਕੇ ਵਿੱਚ ਪਾਤਾ ਆ। ਥੋੜਾ ਪੋਰਸ਼ਨ ਲੈ ਕੇ ਮਸ਼ੀਨ 'ਚ ਪਾ ਕੇ ਸੈੱਟ ਕਰਕੇ ਤੇ ਆਪਾਂ ਤੇਲ 'ਚ ਪਾ ਕੇ ਕੱਢ ਲਿਆ। ਇਸ ਤਰ੍ਹਾਂ ਨਮਕੀਨ ਜਿਹੜਾ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦਾ। ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ, ਸਪੋਰਟ ਕਰਿਓ ਮੇਰੇ ਚੈਨਲ ਨੂੰ। ਲਓ ਜੀ, ਨਮਕੀਨ ਤਿਆਰ ਆ। ਸਤਿ ਸ਼੍ਰੀ ਅਕਾਲ ਜੀ।